ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ Punjabi Viewership। ਵੈਸੇ ਤਾਂ ਸਿਆਣੇ ਕਹਿੰਦੇ ਨੇ ਕਿ ਕਲਯੁੱਗ ਹੈ। ਜਿਹੜੀ ਘਟਨਾ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਇਹ ਘਟਨਾਵਾਂ ਇਸ ਕਲਯੁੱਗ ਦੇ ਦੌਰ ਦੇ ਵਿੱਚ ਹਰ ਰੋਜ਼ ਵਾਪਰ ਰਹੀਆਂ ਨੇ, ਹਰ ਦਿਨ ਵਾਪਰ ਰਹੀਆਂ ਨੇ, ਹਰ ਮਿੰਟ ਮਿੰਟ ਵਾਪਰ ਰਹੀਆਂ ਨੇ। ਇਹ ਘਟਨਾ ਕੀ ਹੈ? ਇਹ ਗੱਲ ਹੈ ਕਿ ਕਪੂਰਥਲੇ ਜ਼ਿਲ੍ਹੇ ਦਾ ਇੱਕ ਪਿੰਡ ਹੈ, ਉਸ ਪਿੰਡ ਦਾ ਇੱਕ ਨੌਜਵਾਨ ਹੈ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵਿਆਹ ਹੈ, ਉਹ ਵਿਆਹ ਦੋ ਹਜ਼ਾਰ ਚੌਦਾਂ ਦੇ ਵਿੱਚ ਰਾਜਵੀਰ ਕੌਰ ਦੇ ਨਾਲ ਹੋਇਆ ਸੀ ਤੇ ਵਿਆਹ ਤੋਂ ਦੋ ਸਾਲ ਬਾਅਦ ਅੰਮ੍ਰਿਤਪਾਲ ਇਟਲੀ ਚਲਾ ਗਿਆ ਤੇ ਹੁਣ ਅੰਮ੍ਰਿਤਪਾਲ ਨੇ ਆਪਣੀ ਹੀ ਜਿਹੜੀ ਘਰਵਾਲੀ ਆ ਰਾਜਵੀਰ ਕੌਰ, ਜਿਹਦੀ ਉਮਰ ਅਠਾਈ ਸਾਲ ਹੈ, ਉਹਦਾ ਗਲਾ ਘੁੱਟ ਕੇ ਹੱਤਿਆ ਕਰਤੀ। ਹੱਤਿਆ ਇਸ ਕਰਕੇ ਕਰਤੀ ਕਿ ਅੰਮ੍ਰਿਤਪਾਲ ਨੂੰ ਲੱਗਦਾ ਸੀ ਕਿ ਮੇਰੀ ਘਰਵਾਲੀ ਦੇ ਦੂਜੇ ਬੰਦੇ ਦੇ ਨਾਲ ਕਿਸੇ ਨਾਲ ਸੰਬੰਧ ਨੇ ਤੇ ਇਹ ਗੱਲ ਅੰਮ੍ਰਿਤਪਾਲ ਨੂੰ ਅੰਮ੍ਰਿਤਪਾਲ ਦੀ ਮਾਂ, ਯਾਨੀ ਕਿ ਜਿਹੜੀ ਲੜਕੀ ਸੀ ਉਹਦੀ ਉਹ ਸੱਸ ਨੇ ਦੱਸੀ। ਜਿੱਥੇ ਇੱਕ ਪਾਸੇ ਅੱਜ ਦੀਆਂ ਜਿਹੜੀਆਂ ਸਾਰੀਆਂ ਅਖਬਾਰਾਂ ਨੇ, ਉਹ ਅਖਬਾਰਾਂ ਭਾਰਤ ਪਾਕਿਸਤਾਨ ਦੀਆਂ ਜੰਗ ਨੂੰ ਲੈ ਕੇ ਭਰੀ ਹੋਈਆਂ ਨੇ, ਦੂਜੇ ਪਾਸੇ ਜਿਹੜੀ ਆਹ ਖਬਰ ਹੈ, ਆਹ ਖਬਰ ਵੀ ਕਈ ਅਖਬਾਰਾਂ ਨੇ ਮਤਲਬ ਮੇਨ ਖਬਰ ਦੇ ਤੌਰ ਦੇ ਉੱਪਰ ਛਾਪੀ ਹੈ। ਵੈਸੇ ਤਾਂ ਇਹੋ ਜਿਹੀਆਂ ਘਟਨਾਵਾਂ ਹਰ ਰੋਜ਼ ਹੀ ਵਾਪਰ ਰਹੀਆਂ ਨੇ। ਦੇਖੋ ਕਿ ਜਿਹੜੀ ਰਾਜਵੀਰ ਕੌਰ ਲੜਕੀ ਹੈ, ਜਿਹਦੀ ਉਮਰ ਅਠਾਈ ਸਾਲ ਹੈ, ਜਿਹਨੂੰ ਉਹਦੇ ਘਰ ਵਾਲੇ ਅੰਮ੍ਰਿਤਪਾਲ ਨੇ ਗਲ ਘੁੱਟ ਕੇ ਮਾਰਤਾ। ਰਾਜਵੀਰ ਕੌਰ ਦੀ ਜਿਹੜੀ ਮਾਤਾ, ਮਾਂ ਹੈ ਜਿਹੜੀ ਰਾਜਵੀਰ ਕੌਰ ਦੀ, ਇਹਦਾ ਨਾਮ ਹੈਗਾ ਕਰਮਜੀਤ ਕੌਰ। ਇਹਨੇ ਜਦੋਂ ਪੁਲਿਸ ਨੂੰ ਦੱਸਿਆ ਕਿ ਮੇਰੀ ਲੜਕੀ ਦਾ ਜਿਹੜਾ ਵਿਆਹ ਹੈ ਉਹ ਅੰਮ੍ਰਿਤਪਾਲ ਸਿੰਘ ਨਾਲ ਹੋਇਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਵਿਆਹ ਤੋਂ ਦੋ ਸਾਲ ਬਾਅਦ ਹੀ ਅੰਮ੍ਰਿਤਪਾਲ ਇਟਲੀ ਚਲਾ ਗਿਆ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੀ ਅੰਮ੍ਰਿਤਪਾਲ ਦੀ ਮਾਤਾ, ਜਿਹਦਾ ਨਾਮ ਮਨਜਿੰਦਰ ਕੌਰ ਹੈ, ਲੜਕੀ ਦੀ ਸੱਸ ਅੰਮ੍ਰਿਤਪਾਲ ਦੀ ਜਿਹੜੀ ਮਾਤਾ ਜਿਹਦਾ ਨਾਮ ਮਨਜਿੰਦਰ ਕੌਰ ਹੈ, ਮਨਜਿੰਦਰ ਕੌਰ ਨੇ ਆਪਣੇ ਮੁੰਡੇ ਅੰਮ੍ਰਿਤਪਾਲ ਨੂੰ ਫੋਨ ਕੀਤਾ ਕਿ ਜਿਹੜੀ ਤੇਰੀ ਘਰ ਵਾਲੀ ਹੈ ਇਹਦੀ ਕਿਸੇ ਹੋਰ ਬੰਦੇ ਦੇ ਨਾਲ ਸੰਬੰਧ ਨੇ, ਕਿਸੇ ਹੋਰ ਬੰਦੇ ਨਾਲ ਸੰਬੰਧ ਨੇ। ਉਸ ਤੋਂ ਬਾਅਦ ਅੰਮ੍ਰਿਤਪਾਲ ਆਪਣੀ ਘਰ ਵਾਲੀ ਨੂੰ ਜਾਨੋਂ ਮਾਰਨ ਦੀ ਜਿਹੜੀ ਧਮਕੀਆਂ ਸੀ ਉਹ ਧਮਕੀਆਂ ਦੇ ਰਿਹਾ ਸੀ। ਇਹ ਗੱਲ ਪੁਲਿਸ ਬਿਆਨਾਂ ਦੇ ਵਿੱਚ ਲਿਖਵਾਈ ਹੈ ਮਨਜਿੰਦਰ ਕੌਰ ਨੇ। ਤੇ ਮਨਜਿੰਦਰ ਕੌਰ ਨੇ ਇੱਕ ਹੋਰ ਗੱਲ ਕਹੀ ਹੈ ਕਿ ਇਸੇ ਪਿੰਡ ਦੇ ਸਾਬਕਾ ਸਰਪੰਚ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਰਾਜਵੀਰ ਕੌਰ ਨੇ ਫਾਹਾ ਲੈਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਿਹੜੇ ਐਸ ਐਚ ਓ ਨੇ, ਜਿਹੜੇ ਢਿੱਲਵਾਂ ਥਾਣੇ ਦੇ ਐਸ ਐਚ ਓ ਨੇ, ਉਹਨਾਂ ਨੇ ਦੱਸਿਆ ਕਿ ਜਾਂਚ ਦੇ ਵਿੱਚ ਆਹ ਗੱਲ ਸਾਹਮਣੇ ਆਈ ਹੈ ਕਿ ਅੰਮ੍ਰਿਤਪਾਲ ਨੇ ਜਿਹੜੀ ਉਹਦੀ ਆਪਣੀ ਘਰਵਾਲੀ ਆ ਰਾਜਵੀਰ ਕੌਰ, ਜਿਹਦੀ ਉਮਰ ਅਠਾਈ ਸਾਲ ਦੱਸਿਆ ਮੈਂ, ਉਹਨੂੰ ਗਲਾ ਘੁੱਟ ਕੇ ਮਾਰਿਆ। ਮਾਰਿਆ ਇਸ ਕਰਕੇ ਕਿ ਉਹਦੇ ਨਜਾਇਜ਼ ਸੰਬੰਧ ਸੀ, ਜੋ ਖਬਰ ਅਖਬਾਰ ਨੇ ਪੁਖਤਾ ਕੀਤੀ ਹੈ। ਤਾਂ ਕਿਉਂਕਿ ਵੈਸੇ ਤਾਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ, ਇਹ ਘਟਨਾਵਾਂ ਹਰ ਰੋਜ਼ ਆਪਣੇ ਸਮਾਜ ਦੇ ਵਿੱਚ ਵਾਪਰ ਰਹੀਆਂ ਨੇ, ਹਰ ਰੋਜ਼ ਅਖਬਾਰਾਂ ਭਰੀਆਂ ਪਈਆਂ ਨੇ, ਪਰ ਜੇਕਰ ਸੋਸ਼ਲ ਤੌਰ ਦੇ ਉੱਪਰ ਦੇਖਿਆ ਜਾਵੇ ਤਾਂ ਸੋਸ਼ਲ ਜਿਹੜਾ ਇੱਕ ਸਟਰਕਚਰ ਹੈ ਇਹ ਡਿਸਟਰੋਏ ਹੋ ਰਿਹਾ। ਸਮਾਜ ਦਾ ਜਿਹੜਾ ਇੱਕ ਸਟਰਕਚਰ ਹੈ ਅੱਜ ਦੇ ਸਮੇਂ ਦੇ ਵਿੱਚ ਇਹ ਡਿਸਟਰੋਏ ਹੋ ਰਿਹਾ। ਕਾਰਨ ਅਲੱਗ-ਅਲੱਗ ਹੋ ਸਕਦੇ ਨੇ, ਪਰ ਇੱਕ ਜਿਹੜਾ ਮੇਜਰ ਕਾਰਨ ਹੈ, ਬੇਸ਼ੱਕ ਇਸ ਖਬਰ ਦੇ ਵਿੱਚ ਮੈਂਸ਼ਨ ਉਹ ਨਹੀਂ ਕੀਤਾ ਗਿਆ ਜਾਂ ਨਹੀਂ ਵੀ ਉਹ ਕਾਰਨ ਹੋ ਸਕਦਾ, ਪਰ ਇੱਕ ਕਾਰਨ ਹੈਗਾ ਕਿ ਇੰਟਰਨੈਟ, ਇੰਟਰਨੈਟ ਦੇ ਰਾਹੀਂ ਮੋਬਾਈਲ ਹੱਥਾਂ ਦੇ ਵਿੱਚ ਆਉਣੇ ਤੇ ਮੋਬਾਈਲ ਹੱਥਾਂ ਦੇ ਵਿੱਚ ਆਉਣ ਕਰਕੇ ਲਗਾਤਾਰ ਇੱਕ ਵੱਡੇ ਪੱਧਰ ਦੇ ਉੱਪਰ ਕਮਿਊਨੀਕੇਸ਼ਨ ਹੋਣਾ ਘਰ ਤੋਂ ਬਾਹਰ ਸਮਾਜ ਦੇ ਵਿੱਚ, ਉਦੋਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਨਵੋਲਵ ਹੋ ਜਾਂਦਾ ਬੰਦਾ ਇਹਨਾਂ ਚੀਜ਼ਾਂ ਦੇ ਵਿੱਚ। ਸੋ ਇੱਕ ਇਹ ਖਬਰ ਸੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਦਾ ਨਿੱਤ ਸਮਾਜ ਦੇ ਵਿੱਚ ਉਹ ਵਾਪਰ ਰਹੀਆਂ ਨੇ। ਤਾਂ ਹੁਣ ਗੱਲ ਇਹ ਸਾਹਮਣੇ ਆ ਚੁੱਕੀ ਹੈ ਕਿ ਗਲਾ ਘੁੱਟ ਕੇ ਜਿਹੜਾ ਹੈਗਾ ਰਾਜਵੀਰ ਕੌਰ ਦੀ ਉਹ ਹੱਤਿਆ ਕੀਤੀ ਹੈ।